ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਬਹੁਤ ਵਧੀਆ ਬਈ।
ਵਧੀਆ ਵਿਕ ਗਿਆ ਜੀ ਮਾਲ ਪਿਛਲੀ ਵਾਰ?
ਹਾਂ ਡਾਕਟਰ, ਮਾਲ ਤਾਂ ਆਪਣਾ ਨਾ ਫੋਨ ਤੇ ਆ, ਪਹਿਲੇ ਦੂਜੇ ਫੋਨ ਤੇ ਹੀ ਵਿਕ ਜਾਂਦਾ। ਉਹ ਤੋਂ ਬਾਅਦ ਮੇਰੇ ਫੋਨ ਬਹੁਤ ਆਏ ਬਈ, ਯਾਰ ਤੂੰ 10 ਮਿੰਟ ਤਾਂ ਦੇਖ ਲਿਆ ਕਰ, ਘੰਟਾ ਖੰਡ ਦੇਖ ਲਿਆ ਕਰ।
ਠੀਕ ਹੈ ਬਾਈ।
ਉਹਦੇ ਵੀ ਸਮਾਂ ਦੋ ਤਿੰਨ ਬੰਦੇ ਗੁੱਸੇ ਵਾਂਗੂ ਹੋਏ ਆ।
ਠੀਕ ਹੈ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸੰਘਾਰਾ ਨਾਂ ਆ ਆਪਣਾ ਤੇ ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਨੇੜੇ ਪਿੰਡ ਬਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
95014 33579।
ਠੀਕ ਹੈ ਬਾਈ।
ਬਾਕੀ ਡਾਕਟਰ ਇੱਕ ਗੱਲ ਕੀ ਆ, ਗਾਈਆਂ ਹੁਣ ਸਾਰੀਆਂ ਆਪਣੀਆਂ ਲਿਆਂਦੀਆਂ ਵਾ, ਘਰ ਦੀ ਕੋਈ ਨਹੀਂ। ਇਹ ਮੰਨ ਕੱਲ ਦੀ ਸੂਈ ਵੀ ਆ ਗਾਂ ਆਪਣੇ ਕੋਲ 3-4 ਵਜੇ ਦੀ।
ਠੀਕ ਹੈ ਜੀ।
ਹੁਣ ਸਾਰੇ ਗਾਇ ਦੀ ਆਪਾਂ ਕਹਿ ਦਈਏ, ਜਿਹੜੀ ਚੀਜ਼ ਆ ਆਪਾਂ ਲੈ ਕੇ ਆਉਣੇ ਆ, ਆਪਦੀ ਤਸੱਲੀ ਕਰਕੇ ਲੈਂਦੇ ਆ।
ਠੀਕ ਹੈ ਜੀ।
ਜਦੋਂ ਵੀ ਲੈਣੀ ਆ ਆਪਦੀ ਤਸੱਲੀ ਕਰਕੇ ਲੈ ਜਾਓ, ਜਦੋਂ ਆਪਣੇ ਘਰੋਂ ਬਾਗੀ ਆਪਣਾ ਲਾਂਭਾ ਕੋਈ ਆਪਾਂ ਨੂੰ ਲਾਂਭਾ ਨਹੀਂ ਦੇਵੇ।
ਬਹੁਤ ਠੀਕ ਹੈ।
ਆਪਦੀ ਲੈਣੀ ਆ ਨਿਰਖ ਪਰਖ ਕੇ ਲੈ ਜਾਓ, ਅਸੀਂ ਵੀ ਲੈ ਕੇ ਆਉਣੇ ਆ, ਘਰ ਦੀਆਂ ਗਾਈਆਂ ਕੋਈ ਨਹੀਂ। ਜਿਵੇਂ ਅਗਲਾ ਕਹਿੰਦਾ ਆਪਾਂ ਉਵੇਂ ਕਹਿ ਕੇ ਦੇਣੀ ਆ, ਘਰੇ ਆਪਣੀ ਕੋਈ ਵੀ ਨਹੀਂ ਚੋਈ ਵੀ।
ਠੀਕ ਹੈ।
ਬਾਕੀ ਵਹਿੜਾਂ ਸਾਰੀਆਂ ਸਾਫ ਸੁਥਰੀਆਂ, ਸੀਲ ਠੰਡੀਆਂ ਹੋਣਗੀਆਂ, ਉਹ ਆਪਦੀ ਨਿਰਖ ਪਰਖ ਲੇ ਬੰਦਾ।
ਠੀਕ ਹੈ ਬਾਈ।
ਹਾਂ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਦੂਜਾ ਸੂਆ ਹੈ। ਥੋੜੀ ਜਿਹੀ ਪਹਿਲੇ ਸੂਆ ਵੱਡੀ ਹੋ ਕੇ ਬਣੀ ਵੀ ਹੈ।
ਠੀਕ ਆ।
ਪਿਓਰ ਦੂਜਾ ਸੂਆ, ਦੇਖ ਲੈ ਨਾੜੂਆ ਵੀ ਦਿਖਾ ਦੇ ਭਲਾ, ਜਮਾ ਅਜੇ ਕੱਚਾ ਪਿਆ ਬੰਦਾ ਕਹਿੰਦਾ ਦਿਖਾ ਦੇ।
ਤਾਜ਼ਾ ਹੀ ਆ ਨਾ।
ਹਾਂ, ਜਮਾ ਨਾੜੂਆ ਦੇਖ ਅੱਲਾ ਪਿਆ ਜੀ। ਹਾਂ, ਹਜੇ ਮੰਨ ਇਹ ਕੱਲ ਹੀ ਸੂਈ ਹੈ।
ਬੱਚਾ ਕੀ ਹੈ?
ਬੱਚਾ ਮਗਰ ਡਾਕਟਰ।
ਬੱਚਾ ਦਿੱਤਾ, ਠੀਕ ਹੈ ਬਾਈ।
ਹਾਂ, ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਵਹਿੜ ਸੀਲ ਠੰਡੀ ਦੇਖੋ।
ਲੈ ਬਾਈ, ਕੀ ਬਾਤ ਆ।
ਲੈ ਜਿਵੇਂ ਮਰਜੀ ਬਈ ਡਾਕਟਰ, ਹਿੱਲਣ ਚੱਲਣਾ ਤਾਂ ਕੰਮ ਹੀ ਨਹੀਂ ਵਹਿੜਾਂ ਲੈ। ਜਿੱਧਰ ਦੀ ਮਰਜੀ ਬਾਈ ਜੀ ਡਾਕਟਰ, ਲੇਵਾ ਦੇਖੋ ਲੈ।
ਠੰਡੀ ਬਹੁਤ ਆ ਨਾ।
ਹਾਂ ਡਾਕਟਰ, ਥਣ ਵੀ ਬਹੁਤ ਕੰਮ ਦਾ ਲੈ। ਬਾਕੀ ਥਣ ਦੇ ਸਿਰ ਤੇ ਡਾਕਟਰ ਸਮਾ ਕੇ ਦਿਖਾ ਦੀ, ਥਣ ਲੇਵਾ ਹੈ ਬਹੁਤ ਚੰਗਾ ਲੈ।
ਸਹੀ ਗੱਲ ਆ ਬਾਈ।
ਬਾਕੀ ਮੁੱਠੀ ਵਾਲਾ ਥਣ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਜਿੱਧਰ ਦੀ ਮਰਜੀ ਬਾਈ ਜੀ, ਹਿੱਲਣਾ ਇਹਨਾਂ ਨੇ ਜਮਾ ਹੀ ਨਹੀਂ। ਬਾਕੀ ਆਪਾਂ ਪੂਰੀ ਠੰਡੀ ਸੀਲ ਵਹਿੜ ਲੈਂਦੇ ਆ, ਗਰਮ ਵਹਿੜ ਨਹੀਂ ਲੈਂਦੇ।
ਠੀਕ ਆ ਬਾਈ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ ਰਾਜੀ ਆ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਵਹਿੜ। ਕਿੰਨਾ ਬੋਲਾ ਦੱਸਿਆ ਬਾਈ ਨੇ?
ਡਾਕਟਰ ਬੋਲਾ ਹੋਊਗਾ ਮੰਨ ਕੇ ਚੱਲ 7-8 ਕਿਲੋ ਹੁਣ। ਹਾਂ, ਜੇ 2-4 ਦਿਨ ਖੜ ਗਏ ਆਪਾਂ 9-10 ਕਿਲੋ ਡੰਗ ਦੇ ਚਵਾ ਕੇ ਦੇ ਦਿਆਂਗੇ।
ਠੀਕ ਆ।
ਹਾਂ, ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਠੰਡੀ ਸੀਲ ਦੇਖ ਭਲਾ, ਪੁੱਠੇ ਪਾਏ ਦੀ ਬਹਿ ਜਾ, ਹਿੱਲਣਾ ਤਾਂ ਨਹੀਂ ਹੈ ਹੀ ਨਹੀਂ।
ਕਹਿੰਦੀ ਕੁਛ ਨਹੀਂ ਹਨਾ।
ਹਾਂ, ਬਾਕੀ ਮੂੰਹ ਮੱਥਾ ਦਿਖਾ ਦੇ ਡਾਕਟਰ, ਸੁਨੱਖੀ ਸੁਨੱਖੀ ਬਹੁਤ ਆ ਵਹਿੜ।
ਫੇਸ ਬੜਾ ਪਿਆਰਾ ਲੈ ਬਾਈ, ਸਨੱਖ ਬੜਾ ਵਹਿੜ ਦੇ ਵਿੱਚ ਬਹੁਤ ਆ।
ਹਾਂ, ਕੱਦ ਕੁੱਦ ਬਹੁਤ ਆ ਡਾਕਟਰ ਵਹਿੜ ਦਾ।
ਕੱਦ ਬਹੁਤ ਆ ਬਾਈ, ਰਾਜੀ ਆ।
ਹਾਂ, ਕੱਦ ਵਜਨ ਜਿੰਨਾ ਕਹਦੇ ਓਨਾ ਹੈ।
ਠੀਕ ਆ ਬਾਈ। ਤੇ ਮੁੱਲ ਫਿਰ ਫੋਨ ਤੇ ਹੋ?
ਮੁੱਲ ਡਾਕਟਰ ਫੋਨ ਤੇ ਕਰਾਂਗੇ ਜਾਇਜ਼ ਆਪਾਂ, ਮੁੱਲ ਦਾ ਅੱਗੇ ਵਾਲਾ ਕੰਮ ਹੈ, ਮੁੱਲ ਤਾਂ ਆਪਾਂ ਵੱਡੇ ਕਰਦੇ ਹੀ ਨਹੀਂ।
ਠੀਕ ਆ।
ਹਾਂ, ਮੁੱਲ ਆਪਣੇ ਸਾਰੇ ਜਾਇਜ਼ ਹੋਣਗੇ। ਬਾਕੀ ਥਣ ਭਾਂਡੇ ਦੀ ਸਾਫ ਹੋਊ ਵਹਿੜ।
ਬਹੁਤ ਠੀਕ। ਮੁੱਲ ਫੋਨ ਤੇ ਹੋ ਜਾਣਾ, ਮੁੱਲ ਬਿਲਕੁਲ ਜਾਇਜ਼ ਹੋ। ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਹੈਗੇ। ਅਡਰ ਕਮਾਲ ਦਾ, ਨਾੜਾਂ ਨੂੜਾਂ ਚੰਗੀਆਂ ਨੇ।
ਨਹੀਂ ਲਾਉਣਾ ਨਾ ਲਾ, ਕੋਈ ਚੱਕਰ ਨਹੀਂ।
ਠੀਕ ਆ।
ਹਾਂ, ਬੱਚਾ ਤਾਂ ਪਾਉਂਗੇ ਛੱਡਤਾ। ਥੱਲੇ ਵੀ ਨਾ ਲਾ, ਕੋਈ ਚੱਕਰ ਨਹੀਂ ਇਹਨੂੰ ਲੈ।
ਠੀਕ ਆ।
ਹਾਂ, ਜਮੇ ਨਹੀਂ ਕਹਿੰਦੀ ਡਾਕਟਰ ਕੁਛ।
ਕਹਿੰਦੀ ਕੁਛ ਨਹੀਂ। ਬੱਚਾ ਲਾਉਣਾ ਲਾ ਲਾ, ਨਹੀਂ ਲਾਉਣਾ ਨਾ ਲਾ, ਤਾਂ ਵੀ ਕੋਈ ਚੱਕਰ ਨਹੀਂ।
ਬਾਕੀ ਡਾਕਟਰ ਭਾ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਈ, ਇੱਕ ਪਾਸੇ ਬਹਿ ਕੇ ਕਰ ਲਈ, ਹਿੱਲ ਚੱਲ ਜਮੇ ਹੀ ਨਹੀਂ। ਆਪਾਂ ਤੈਨੂੰ ਧਾਰਾ ਧੂਰਾ ਮਾਰ ਕੇ ਦਿਖਾਵਾਂਗੇ ਇਹਦੀਆਂ।
ਠੀਕ ਆ। ਲੈ ਭਾਈ, ਆਈ ਬਾਈ ਦਾ ਚਾਹਿਆ ਨਾ ਫਿਰ ਵੀ।
ਹਾਂ ਡਾਕਟਰ ਆਈ ਬਈ ਆ ਲੇਵਾ ਸਾਨੂੰ ਬਹੁਤ ਚੰਗਾ।
ਧਾਰਾਂ ਦਿਖਾਉਂਦੇ ਆ ਬਾਈ ਮਾਰ ਕੇ। ਚਵਾਈ ਬਹੁਤ ਚੰਗੀ ਆ ਨਾ।
ਡਾਕਟਰ ਚੋਣ ਬਹਿ ਦਾ ਸਾਲਾ ਜਗਾੜ ਹੀ ਬਹਿ ਨੂੰ ਬਹੁਤ ਚੰਗਾ ਲੱਗਿਆ ਲੈ। ਲੈ
ਚਵਾਈ ਚਵਾਈ ਬਾਈ ਚੰਗੀ ਆ, ਗਿੱਠ ਗਿੱਠ ਤੇ ਥਣ ਲੱਗਿਆ ਮੂਹਰਲਾ ਹਨਾ।
ਡਾਕਟਰ ਬਿੱਥੀ ਬਾਹਲੀ ਹੈ ਥਣਾਂ ਦੀ, ਚੋਣ ਵੀ ਚੰਗਾ ਤੇ ਬਿੱਥੀ ਵੀ ਬਹੁਤ ਹੈ। ਲੈ
ਕਿਆ ਬਾਤ ਆ ਬਾਈ, ਚਵਾਈ ਚਵਾਈ ਫੁੱਲ ਚੰਗੀ ਆ ਲੈ ਜਿਵੇਂ।
ਡਾਕਟਰ ਚੋਣ ਤਾਂ ਆਪਾਂ ਬਹਿੜ ਦਾ ਮਾੜਾ ਲੈਂਦੀ ਨਹੀਂ ਯਾਰ, ਵਿਕਦੀ ਨਹੀਂ, ਫਿਰ ਆਪਾਂ ਨੂੰ ਪਤਾ ਵੀ ਚਵਾਈ ਸਿਰ ਤੇ ਵਿਕਣੀ ਹੈ। ਬਾਕੀ ਸਾਫ ਸੁਥਰੀ ਬਹੁਤ ਆ ਲੈ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਲਓ ਬਹੁਤ, ਬਾਕੀ ਡਾਕਟਰ ਸੀਲ ਵੀ ਬਹੁਤ ਆ। ਬਾਕੀ ਇਹ ਤੋਂ ਛੱਡ ਭਲਾ ਇੱਧਰ ਬਹਿ ਜਾ, ਅਰੇ ਹਿੱਲ ਚੱਲ ਤਾਂ ਹੈ ਹੀ ਨਹੀਂ ਬਹਿੜ ਦੀ ਤਾਂ।
ਲੈ ਬਾਈ, ਇੱਧਰ ਉੱਠ ਕੇ ਉੱਧਰ ਬਹਿ ਜਾ ਤਾਂ ਵੀ ਬਾਈ ਕਹਿੰਦਾ ਕੁਛ ਨਹੀਂ ਕਹਿੰਦੇ।
ਲੈ ਜਿੱਧਰ ਦੇ ਮਰਜੀ ਬਹਿ ਜੀ ਡਾਕਟਰ, ਆ ਬਾਹਲੀ ਨਹੀਂ ਆਇਆ। ਬਾਕੀ ਲੇਵਾ ਡਾਕਟਰ ਦੇਖੀ ਹੱਥਾਂ ਨੂੰ ਬਣਦੀ ਦੇਖੀ ਬੈੜ, ਇਹਦਾ ਲੇਵਾ ਕੁਝ ਵੀ ਨਹੀਂ ਹੈ ਜੀ।
ਸਹੀ ਗੱਲ ਆ ਬਾਈ।
ਬਾਕੀ ਊਂ ਦਿਖਾ ਦੇ ਡਾਕਟਰ ਸੰਭਾਲ ਕੇ ਲੇਵਾ ਲੂਵਾ, ਪਿੱਛੋਂ ਚੜਾਈ ਚੜੂਈ ਦੇਖ।
ਚੜਾਈ ਚੜੂਈ ਲੇਵੇ ਦੀ ਬਹੁਤ ਆ ਨਾ, ਕਿਆ ਬਾਤ।
ਲੈ ਦੁੱਧ ਕੋਈ ਬਾਹਲਾ ਨਹੀਂ ਡਾਕਟਰ, 25-26 ਕਿਲੋ ਚਬਾਊਗੀ ਬੈੜ। ਥਣ ਭਾਂਡੇ ਦੀ ਬਹੁਤ ਸਾਫ਼ ਹੈ।
ਬਹੁਤ ਸਾਫ ਆ,
ਬਾਕੀ ਡਾਕਟਰ ਉਹ ਹਾਈਟ ਹੂਟ ਦਿਖਾ ਦੇ, ਕੱਦ ਵੀ ਬਹੁਤ ਹੈ, ਕੋਈ ਐ ਨਹੀਂ ਵੀ ਛੋਟੀ ਹੈ, ਕੱਦ ਕੁੱਦ ਚੰਗਾ।
ਕੱਦ ਵੀ ਬਹੁਤ।
ਬਾਕੀ ਠੰਡੀ ਸੀਲ ਹੈ, ਮੂੰਹ ਮੱਥਾ ਦਿਖਾ ਦੇ ਸੰਭਾਲ ਕੇ, ਮੂੰਹ ਮਾ ਬਹੁਤ ਚੰਗਾ ਡਾਕਟਰ ਬੈੜ ਦਾ।
ਸਹੀ ਗੱਲ ਆ ਬਾਈ, ਫੇਸ ਬੜਾ ਚੰਗਾ ਨਾ,
ਲੈ ਹਾਂ, ਮੂੰਹ ਮੱਥੇ ਦੀ ਬਹੁਤ ਸਾਫ਼ ਹੈ ਡਾਕਟਰ।
ਕਿਆ ਬਾਤ।
ਬਾਕੀ ਆ ਦੁੱਧ ਵਾਲਾ ਪੀਸ ਆ ਡਾਕਟਰ, ਇਹ ਜੀ ਗਾਂ ਮਿਲਦੀ ਨਹੀਂ ਹੁਣ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਮੰਨ ਕੇ ਚੱਲੋ ਮਾਲਕਾਂ ਨੇ ਦੂਜਾ ਕਿ ਆਪਾਂ ਤੀਜਾ ਮੰਨ ਕੇ ਲਓ।
ਠੀਕ ਆ ਬਾਈ।
ਇਹ ਆਪਣੇ ਪਿੰਡੋਂ ਲਈ ਹੈ, ਕੋਈ ਬਾਹਰੋਂ ਨਹੀਂ ਲਈ। ਦੁੱਧ 10 ਕਿਲੋ ਡੰਗ ਦਾ ਹਾਜ਼ਰ ਹੋਊਗਾ ਇਹ ਥੱਲੇ।
ਠੀਕ ਆ।
ਅੱਜ ਸੂਈ ਨੂੰ ਮੰਨ ਚੌਥਾ ਪੰਜਵਾਂ ਦਿਨ ਹੈ।
ਬੱਚਾ ਕੀ ਆ?
ਇਹਦੇ ਮਗਰ ਵੀ ਡਾਕਟਰ ਬੱਚਾ ਹੀ ਹੈ।
ਬੱਚਾ ਹੀ ਆ, ਠੀਕ ਆ ਬਾਈ।
ਹਾਂ,
ਖੋਲ ਦੇ ਬਾਈ, ਤੋਰ ਕੇ ਦਿਖਾ ਦਈਏ। ਕੱਦ ਬਹੁਤ ਆ ਨਾ ਬੈੜ ਦਾ।
ਕੱਦ ਡਾਕਟਰ ਵੱਡੀ ਸਮੀ ਪਈ ਬਹੁਤ ਹੈ। ਹੁਣ ਮੰਨ ਕੇ ਜਾ ਚੌਥੇ ਪੰਜਵੇਂ ਦਿਨ ਨੂੰ 20 ਕਿਲੋ ਦੁੱਧ ਹੈ।
ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ,
ਤੋਰਾ ਦਾ ਦਿਖਾ ਡਾਕਟਰ, ਲੇਵਾ ਲੂਵਾ ਵਿਛਾਂ ਤੋਂ ਦਿਖਾ ਦੇ, ਲੇਵਾ ਬਹੁਤ ਚੰਗਾ ਡਾਕਟਰ।
ਲੇਵਾ ਬਹੁਤ ਚੰਗਾ ਹਨਾ।
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ। ਹਾਂ, ਪਛਾਣ ਤੋਂ ਬਾਨੀ ਮੈਂ ਦਿਖਾ ਦੇ ਡਾਕਟਰ ਲੇਵਾ ਲੂਵਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ। ਆਰਡਰ ਦੇਖੋ ਬਾਈ, ਆਰਡਰ ਦੇਖੋ, ਫਾੜੀ ਵਾਲਾ ਆਰਡਰ ਹੈ ਹਨਾ।
ਲੈ ਡਾਕਟਰ ਲੇਵਾ ਵੀ ਬਹੁਤ ਆ। ਬਾਕੀ ਡਾਕਟਰ ਵੱਡੀ ਗੱਲ ਕਿ ਸੀਲ ਠੰਡੀ ਦੇਖੋ ਲੈ, ਜਿੱਥੇ ਮਰਜੀ ਬਈ ਡਾਕਟਰ, ਕੋਈ ਚੱਕਰ ਹੀ ਨਹੀਂ ਬੈਠ ਨੂੰ ਯਾਰ।
ਲੈ ਬਾਈ, ਜਿਵੇਂ ਮਰਜੀ ਬਹਿ ਜਾ, ਕਹਿੰਦੀ ਕੁਛ ਨਹੀਂ ਹੈ ਨਾ।
ਹਾਂ, ਬਾਕੀ ਡਾਕਟਰ ਮੂੰਹ ਦੇਖ, ਨਸਲ ਦੇਖ ਬੈਠ ਦੀ।
ਫੇਸ ਬੜਾ ਪਿਆਰਾ ਹਨਾ।
ਆਪਾਂ ਕਹਿ ਦਿੰਦੇ ਆ ਦੁੱਧ 25-26 ਕਿਲੋ, ਕੋਈ ਬਾਹਲਾ ਨਹੀਂ ਏਡੀ ਬੈਠ ਨੂੰ। ਬਾਕੀ ਠੰਡੀ ਸੀਲ ਬਹੁਤ ਆ ਡਾਕਟਰ ਇਹ ਵੀ।
ਸਹੀ ਗੱਲ ਹੈ। ਠੀਕ ਆ।
ਹਾਂ ਡਾਕਟਰ, ਆਪਾਂ ਧਾਰਾ ਮਾਰ ਕੇ ਚੋਣ ਤਾਂ ਤੂੰ ਬਾਹਲਾ ਨਹੀਂ ਆਇਆ ਚੰਗਾ ਬੈਠ ਦਾ।
ਚਵਾਈ ਚੁਈ ਕਿਵੇਂ ਆ? ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਗਾ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਡਾਕਟਰ ਬੱਚਾ ਵੀ ਭਾਵੇਂ ਛੱਡਣਾ ਸਾਡੇ ਨੂੰ ਕੋਈ ਚੱਕਰ ਨਹੀਂ, ਜੇ ਆਪਾਂ ਕਹਿ ਦਈਏ ਬੱਚਾ ਵੀ ਨਾ ਛੱਡ ਲੈ।
ਠੀਕ ਆ ਬਾਈ। ਲੈ ਬਾਈ, ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਧਾਰਾਂ ਧੁਰਾਂ ਮਾਰ ਕੇ ਦਿਖਾਉਂਦੇ ਆ।
ਲੈ।
ਚਵਾਈ ਬਹੁਤ ਚੰਗੀ ਹੈ ਨਾ।
ਡਾਕਟਰ, ਚੋਣ ਦਾ ਬਹੁਤ ਚੰਗਾ ਲੱਗਿਆ ਵੈੜ ਨੂੰ, ਲੈ। ਲੈ।
ਚਵਾਈ ਦੇਖੋ ਬਈ, ਚਵਾਈ ਬਹੁਤ ਚੰਗੀ ਆ।
ਡਾਕਟਰ, ਚੋਣ ਦੇ ਮੁੱਲ ਆ ਵੈੜ ਦੀ, ਚਵਾਈ ਛੇਤੀ ਵੈੜ ਨੇ ਵਿਕਣਾ।
ਸਹੀ ਗੱਲ ਆ ਬਈ। ਲੈ ਬਈ, ਮੂਹਰਲੇ ਥਣਾਂ ਦੀ ਵੀ ਚੈੱਕ ਕਰ ਲਓ, ਚਵਾਈ ਬਹੁਤ ਚੰਗੀ ਹੈ ਨਾ।
ਡਾਕਟਰ, ਇਹ ਦੱਸਦੀ ਆ ਵੀ ਚਵਾਈ ਹੁੰਦੀ ਆ ਵੈੜ ਦੀ, ਲੈ।
ਕਿਆ
ਆਪਾਂ ਕਹਿ ਦਿੰਦੇ ਆ, ਲੈ। ਆ ਧਾਰਾਂ ਦੱਸਦੇ ਆ ਡਾਕਟਰ, ਥੱਲੇ ਵੱਜਦੀਆਂ ਵੈੜ ਦੀਆਂ ਵੱਜਦੀਆਂ, ਲੈ।
ਸਹੀ ਗੱਲ ਆ, ਹਾਂ।
ਲੈ।
ਜੇ ਕੱਚਾ ਥਾਂ ਹੋਵੇ, ਗੁੱਤੀਆਂ ਪੱਟੇ ਹਨਾ।
ਜਮਾ ਡਾਕਟਰ ਯਾਰ, ਗੁੱਤੀਆਂ ਪੱਟਣ ਵਾਲਾ ਕੰਮ ਹੀ ਆ, ਲੈ।
ਕਿਆ ਬਾਤ ਆ, ਚੋਣ ਬੜਾ ਚੰਗਾ ਬਾਈ।
ਡਾਕਟਰ ਯਾਰ, 20 ਕਿਲੋ ਦੁੱਧ ਐਵੇਂ ਨਹੀਂ ਕਹਿੰਦੇ, ਸੱਚੀ ਮੁੱਚੀ 20 ਕਿਲੋ ਦੁੱਧ ਹੋਊਗਾ ਅਸਲ ਦੇ ਤਿਆਰ।
ਠੀਕ ਆ।
ਪਿੰਡੋਂ ਲਈ ਆ ਯਾਰ, ਜੇ ਕੋਈ ਕਹੇ ਆਪਾਂ ਗੱਲ ਵੀ ਕਰਾ ਦਾਂਗੇ ਉਹ ਬੰਦਿਆਂ ਨਾਲ। ਬਾਕੀ ਆਪਦੇ ਪਿੰਡ ਦੀ ਵਹਿੜ ਆ, ਕੋਈ ਬਾਹਰੋਂ ਨਹੀਂ ਲਈ। ਬਾਕੀ ਡਾਕਟਰ, ਲੇਵਾ ਦੇਖੋ ਥੱਲਿਓਂ, ਲੈ।
ਠੀਕ ਆ। ਲੇਵਾ ਬੜਾ ਕਮਾਲ ਆ।
ਬਾਕੀ ਡਾਕਟਰ, ਲੇਵਾ ਫਾਰੀ ਆ, ਹੱਥਾਂ ਨੂੰ ਬੈਠਦੇ ਬਣਨਾ ਬਹੁਤ ਆਸਾਨ, ਦੇਖ ਮੁੱਠੀ ਵਾਲਾ ਲੱਗਿਆ।
ਸਹੀ ਗੱਲ।
ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ ਵਾਲੀ ਆ ਵਹਿੜ। ਗਰਮ ਵਹਿੜ ਨਹੀਂ ਲੈਂਦੇ ਆਪਾਂ।
ਸਹੀ ਗੱਲ ਆ ਬਾਈ।
ਹਾਂ, ਜਿੱਧਰ ਦੀ ਮਰਜ਼ੀ ਬਹਿ ਜੀ ਡਾਕਟਰ, ਬਾਕੀ
ਫੇਸ ਦਿਖਾ ਬਾਈ, ਫੇਸ ਬੜਾ ਚੰਗਾ ਹਨਾ।
ਬਾਕੀ ਡਾਕਟਰ, ਮੂੰਹ ਮੱਥਾ ਛੱਜੂ ਵਹਿੜ ਦਾ ਬੜਾ ਚੰਗਾ, ਨਸਲ ਦੇ ਡਾਕਟਰ ਦਾ।
ਨਸਲ ਦੇ, ਕਿਆ ਬਾਤ।
ਬਾਕੀ ਡਾਕਟਰ, ਜਾਤ ਵਾਲੀ ਕੁਆਲਿਟੀ ਕੋਈ ਦੁੱਧ ਕੱਢਦੀ ਹੈ ਨਾ। ਬਾਕੀ ਹੁਣ ਸਮਾਂ ਆ ਗਿਆ ਇਹਨਾਂ ਦਾ, ਕੋਈ ਬਾਹਲਾ ਨਹੀਂ ਕਹਿ ਸਕਦਾ, ਦੁੱਧ 25 ਕਿਲੋ ਚਵਾ ਦੇ, ਜੇ ਸੇਵਾ ਵਾਲਾ ਬੰਦਾ ਹੋਵੇ 30 ਕਿਲੋ ਵੀ ਚਵਾ ਦੇ।
ਹੁਣ ਮੌਸਮ ਵੀ ਠੀਕ ਹੈ।
ਹਾਂ, ਬਾਕੀ ਡਾਕਟਰ, ਲੇਵਾ ਦੇਖ, ਬਾਕੀ ਭਾਂਡਾ ਦੇਖ ਦੋਨੇ ਪਾਸਿਓਂ ਡਾਕਟਰ, ਬੜਾ ਚੰਗਾ ਭਾਂਡਾ ਹੈ।
ਸਹੀ ਗੱਲ ਆ ਬਾਈ।
ਬਾਕੀ ਦਿਖਾ ਦੇ ਡਾਕਟਰ, ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਹੀਂ ਵਹਿੜ।
ਸਹੀ ਗੱਲ ਆ ਬਾਈ।
ਹਾਂ, ਕੱਦ ਵਿੱਦ ਬਹੁਤ ਹੀ, ਮੂੰਹ ਮੱਥਾ ਦਿਖਾ ਦੀ ਡਾਕਟਰ ਸਮਾਰ ਕੇ ਲੈ।
ਫੇਸ ਬੜਾ ਚੰਗਾ।
ਹਾਂ, ਨਸਲ ਨੁਸਲ ਬਹੁਤ ਆ ਵਹਿੜ ਦੀ, ਕੱਦ ਵਜਨ ਬਹੁਤ ਹੈ।
ਸਹੀ ਗੱਲ ਆ ਬਾਈ। ਅੱਗੇ ਭਰਾ 3 ਨੰਬਰ।
ਇਹ ਡਾਕਟਰ ਪਹਿਲਾ ਸੂਆ ਵੱਛੀ ਹੈ, ਚਾਰ ਦੰਦ ਦਾ ਮੂੰਹ।
ਚਾਰ ਦੰਦ।
ਹਾਂ, ਵੱਛੀ ਦੀ ਬਾਕੀ ਕੁਆਲਿਟੀ ਬਹੁਤ ਆ ਡਾਕਟਰ।
ਕੁਆਲਿਟੀ ਬਹੁਤ ਆ ਨਾ।
ਬਹੁਤ ਆ ਡਾਕਟਰ, ਦੇਖ ਨਸਲ ਨੁਸਲ ਬਹੁਤ ਆ ਵੱਛੀ ਦੀ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਡਾਕਟਰ, ਲੈ ਜੂ ਅਜੇ ਮੇਰੇ ਹਿਸਾਬ ਨਾਲ 5-7 ਦਿਨ ਵੱਛੀ ਯਾਰ।
5 ਤੋਂ 7 ਦਿਨ। ਫੇਸ ਬੜਾ ਪਿਆਰਾ ਹਨਾ।
ਬਾਕੀ ਡਾਕਟਰ, ਨਸਲ ਬਾਹਲੀ ਆ ਵੱਛੀ ਦੀ। ਬਾਕੀ ਊਂ ਦਿਖਾ ਦੇ ਡਾਕਟਰ, ਸੰਭਲੀ ਪਲੀ ਵੀ ਬਹੁਤ ਆ।
ਸਮੇਂ ਬੜੀ ਚੰਗੀ ਆ।
ਹਾਂ।
ਫੁੱਲ
ਆਪਣੇ ਕੋਲ ਰਾਤ ਹੀ ਆਈ ਆ ਡਾਕਟਰ, ਲੇਵਾ ਲੂਵਾ ਪਿਛਾਂਹ ਤੋਂ ਦਿਖਾ, ਥੱਲੇ ਥੱਲੇ ਲੇਵਾ ਬਹੁਤ ਹੈ। ਅਜੇ ਵੱਛੀ ਕੱਚੀ ਕੱਚੀ ਹੈ।
ਕੱਚੀ ਬਣੂ ਬਹੁਤ ਹਨਾ ਲੇਵਾ।
ਬਣੂ ਬਹੁਤ। ਹਾਂ।
ਢਿੱਲਾਂ ਢੁੱਲਾਂ ਬਹੁਤ।
ਬਾਕੀ ਡਾਕਟਰ, ਮੂਹਰੋਂ ਦਿਖਾ ਲੇਵਾ, ਮੂਹਰ ਨੂੰ ਵੀ ਲੇਵਾ ਬਹੁਤ ਆ ਵੱਛੀ ਦਾ ਦੇਖ।
ਗਿੱਠ ਲੇਵਾ।
ਹਾਂ, ਗਿੱਠ ਲੇਵਾ ਮੂਹਰ ਨੂੰ ਫਿਰ ਤੂੰ ਬਾਕੀ ਨਸਲ ਦੇਖ ਡਾਕਟਰ ਵੱਛੀ ਦੀ।
ਫੇਸ ਦਿਖਾ ਦੇ
ਹਾਂ, ਦਿਖਾ ਦੇ ਡਾਕਟਰ ਮਾਰ ਕੇ।
ਕਿਆ ਬਾਤ ਆ ਬਾਈ। ਬਾਕੀ ਚਮਕ ਚਮਕ ਚੰਗੀ ਆ।
ਚਮਕ ਬਹੁਤ ਆ ਡਾਕਟਰ, ਬਾਕੀ ਨਾ ਸੰਭਲੀ ਵੀ ਆ ਵੱਛੀ ਪੂਰੀ। ਕੋਈ ਐ ਨਹੀਂ ਵੀ ਖੁਸ਼ਕ ਜੀ ਹੈ।
ਸਹੀ ਗੱਲ ਆ ਬਾਈ। ਕਿੰਨਾ ਕੁ ਦੁੱਧ ਦੇ ਦੂ
ਡਾਕਟਰ, ਜਿਹੜੇ ਹਿਸਾਬ ਨਾਲ ਮਾਲਕਾਂ ਦੇ ਪਸ਼ੂ ਲਏ ਦੇਖੇ ਆਪਾਂ, ਉਹਨਾਂ ਕੋਲ 25 ਤੇ 30 ਕਿਲੋ ਵਾਲੇ ਪਸ਼ੂ ਆਮ ਹੈ। ਵੱਛੀ ਬਾਹਲਾ ਤਾਂ ਨਹੀਂ ਕਹੇ, ਦੁੱਧ 25 ਕਿਲੋ ਚਵਾਊਗੀ ਵੱਛੀ ਪਹਿਲਾਂ। ਬਾਕੀ ਡਾਕਟਰ, ਪਿਛਾਂਹ ਤੋਂ ਦਿਖਾ ਦੀ ਸਮਾਰ ਕੇ, ਲੇਵਾ ਲੂਵਾ ਇੱਥੋਂ ਦਿਖਾ ਦੇ, ਲੈ। ਚੜਾਈ ਚੜੂਈ ਲੇਵੇ ਦੇਖ ਡਾਕਟਰ।
ਸਹੀ ਗੱਲ ਆ, ਲੈ ਚੜਾਈ ਚੈੱਕ ਕਰੋ ਲੇਵੇ ਦੀ। ਥਣ ਬਹੁਤ ਚੰਗਾ ਯਾਰ ਹਨਾ।
ਡਾਕਟਰ, ਪਹਿਲਾਂ ਥਣ ਹੀ ਇਹੋ ਜਿਹਾ ਹੁੰਦਾ ਯਾਰ।
ਸਹੀ ਗੱਲ ਆ।
ਹਾਂ, ਪਹਿਲਾਂ ਦਾ ਥਣ ਨੂੰ ਬਹੁਤ ਚੰਗਾ ਲੱਗਿਆ। ਬਾਕੀ ਡਾਕਟਰ, ਇੱਧਰੋਂ ਦਿਖਾ ਦੀ ਪਿਛਾਂਹ ਤੋਂ, ਬਾਕੀ ਪਿੱਠ ਪੂਰਾ ਸਾਰਾ ਕੁਝ ਦੇ ਵੱਛੀ ਦਾ ਬਹੁਤ ਚੰਗਾ।
ਸਹੀ ਗੱਲ ਆ ਬਾਈ।
ਬਾਕੀ ਨਸਲ ਬਹੁਤ ਆ ਡਾਕਟਰ ਦੇਖ।
ਨਸਲ ਬਹੁਤ ਆ, ਬਾਕੀ ਦੰਦਾਂ ਚ ਯਾਰ ਵੜ ਹਨਾ।
ਹਾਂ, ਦੰਦਾਂ ਦਾ ਡਾਕਟਰ ਚੌਗੀ ਹੈ। ਬਾਕੀ ਤੂੰ ਮੂੰਹ ਮਾ ਦੇਖ ਡਾਕਟਰ, ਬਹੁਤ ਚੰਗਾ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਕੋਈ ਆਪਾਂ ਕਹਿੰਦੇ ਗਰਮ ਨਹੀਂ ਇਹਦੀ, ਲੈ।
ਸਹੀ ਗੱਲ ਆ।
ਲੈ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲਣ, ਕਹਿੰਦੀ ਕੁਛ ਨਹੀਂ ਕਰਨਾ।
ਲੈ ਲੈ, ਜਮਾਂ ਹੀ ਡਾਕਟਰ ਕੋ ਕਹਿੰਦੀ ਆ ਬੱਚੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲਡਲਾਂ ਕੱਢੂ ਫੇਰ ਸੋਣਾ ਕਰ।
ਲੈ ਲੈ, ਬਾਕੀ ਲੇਵਾ ਡਾਕਟਰ ਇਹ ਤੋਂ ਵੀ ਦਿਖਾ ਦੇ, ਪਿਛਾਂਹ ਤੋਂ ਲੇਵਾ ਹੈ ਬਹੁਤ ਆ, ਲੈ।
ਸਹੀ ਗੱਲ ਆ।
ਥਣ ਥੁਣ ਦਿਖਾ ਦੇ ਡਾਕਟਰ, ਬਹੁਤ ਚੰਗਾ ਲੱਗਿਆ ਨੇੜ ਤੋਂ।
ਮੁੱਲ ਜਾਇਜ਼ ਹੀ
ਮੁੱਲ ਡਾਕਟਰ ਜਾਇਜ਼ ਕਰਾਂਗੇ ਆਪਾਂ, ਪਹਿਲਾਂ ਬੱਚੀਆਂ ਤਾਂ ਮੁੱਲ ਹੀ ਲੋਕ ਐ ਕਰਦੇ, ਆਪਾਂ ਤਾਂ ਮੁੱਲ ਹੀ ਬਹੁਤ ਜਾਇਜ਼ ਕਰਨਾ ਹੈ।
ਬਹੁਤ ਠੀਕ ਆ, ਬਹੁਤ ਠੀਕ ਆ ਬਈ।
ਬਾਕੀ ਨਸਲ ਦਿਖਾ ਦੀ ਪਿਛਾਂਹ ਤੋਂ ਸਮਾਰ ਕੇ।
ਨਸਲ ਬਹੁਤ ਚੰਗੀ ਆ ਬਈ, ਸਹੀ ਗੱਲ।
ਬਾਕੀ ਡਾਕਟਰ ਪਿੱਠ ਪੂੜਾ ਦੇਖ ਲਾ, ਆਮ ਵੱਡੀਆਂ ਬਹਿਰਾਂ ਏਡੀ ਬਹਿਰ ਹੈ, ਕੋਈ ਛੋਟੀ ਨਹੀਂ।
ਠੀਕ ਆ ਬਾਈ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ,
ਇਹ ਡਾਕਟਰ ਤੀਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ?
ਡਾਕਟਰ ਦਿਨ ਲੈ ਜੂ ਮੇਰੇ ਹਿਸਾਬ ਨਾਲ ਜੇ ਹਫ਼ਤੇ ਹੋਊ।
ਲੇਵਾ ਬਹੁਤ ਆ ਕਰਮ ਵਾਲੀ ਦਾ।
ਲੇਵਾ ਵੀ ਬਹੁਤ ਆ ਡਾਕਟਰ, ਦੁੱਧ ਵੀ ਬੰਦਿਆਂ ਨੇ 32-33 ਕਿਲੋ ਚੋਇਆ ਦੱਸਿਆ ਤੂੰ ਪਹਿਲੇ ਸੂਏ।
ਅੱਛਾ।
ਹਾਂ, ਜੇ ਮੈਂ ਕਹਿੰਦਾ ਸੇਵਾ ਇਹਦਾ ਦੁੱਧ 35 ਕਿਲੋ ਵੀ ਕੋਈ ਬਾਹਲਾ ਨਹੀਂ ਬੈਠ ਨੂੰ। ਬਾਕੀ ਬੈਠ ਦੀ ਕੁਆਲਿਟੀ ਦੇਖ, ਬਾਕੀ ਨਸਲ ਦੇ ਡਾਕਟਰ ਯਾਰ, ਨਸਲ ਵੀ ਬਹੁਤ ਚੰਗੀ ਆ, ਕੱਦ ਵਜਨ ਵੀ ਬਹੁਤ ਆ ਡਾਕਟਰ।
ਕੁਆਲਿਟੀ ਬੜੀ ਚੰਗੀ ਆ ਨਾ, ਫੇਸ ਬੜਾ ਚੰਗਾ ਨਾ।
ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ, ਨਾੜਾਂ ਦੇਖੋ ਡਾਕਟਰ, ਲੈ ਤੂੰ ਦੇਜ ਦੇ ਡਾਕਟਰ ਲੇਵੇ ਤੇ ਐ ਪੁਣੀ ਪਈ ਉਹ ਦੱਸਦੀ ਆ ਮੈਂ ਦੁੱਧ ਦੀ ਨਾੜ ਨੂੜ ਦੇਖੋ, ਥੱਲੇ ਦਿਖਾ ਦੇ ਮਾਰ ਕੇ।
ਨਾੜਾਂ ਬਹੁਤ ਚੰਗੀਆਂ ਨਾ। ਸਹੀ ਗੱਲ ਆ ਬਾਈ, ਸਹੀ ਗੱਲ ਆ, ਕਿਆ ਬਾਤ ਆ।
ਤੇ ਨਾੜਾਂ ਨੂੜਾਂ ਦੇਖੋ, ਬਰੀਕੀਆਂ ਵਾਲੀਆਂ ਬੈਠ ਦੇ।
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਬਾਕੀ ਥਣ ਦੇਖੋ ਡਾਕਟਰ, ਬਹੁਤ ਚੰਗਾ ਲੱਗਿਆ। ਹਜੇ ਨਾ ਥੋੜੀਆਂ ਹੁਣ ਭਲਾ ਐ ਪਾਉਣ ਲੱਗਿਆ, ਬਾਹਰ ਪਿੱਛੋਂ ਲੇਵਾ ਦਿਖਾ ਡਾਕਟਰ।
ਅੱਛਾ,
ਹਾਂ, ਅਜੇ ਬੜੀਆਂ ਮੈਂ ਜਿਹਦੇ ਪਰ ਬਹਿ ਜਾਂਦੇ ਉਹ ਭਾਜੀ ਖਾਣ ਲੱਗ ਗਈ, ਬਣੂ ਬਹੁਤ।
ਫਾਲ ਜੀ ਦਿਖਾਉਣ ਲੱਗ।
ਇਧਰੋਂ ਦਿਖਾ ਦੇ ਡਾਕਟਰ ਲੇਵਾ, ਨਾੜਾਂ ਨੂੜਾਂ ਡਾਕਟਰ ਇੱਧਰ ਵੀ ਬਹੁਤ ਹੈ।
ਸਹੀ ਗੱਲ ਆ, ਬਣਨ ਵਾਲੇ ਦਾ ਚਿੱਬੀ ਕੱਢ ਦੂ ਹਨਾ।
ਡਾਕਟਰ ਦੱਸੂਗੀ ਆ ਵੀ ਹੈਗੀ ਆ ਦੁੱਧ 35 ਕਿਲੋ, ਆਪਾਂ 30-32 ਕਿਲੋ ਕਿਹਾ, 30-32 ਕਿਲੋ ਕਹਿ ਕੇ ਦੇਣੀ ਹੈ।
ਠੀਕ ਆ ਬਾਈ।
ਹਾਂ, ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਬਹਿਰ ਦਾ ਕੱਦ ਵਜਨ ਦੇਖ ਤੇ ਮੂੰਹ ਮੱਥਾ ਦੇਖੀ ਬਹਿਰ ਦਾ,
ਸਹੀ ਗੱਲ ਆ, ਵੱਡੀ ਵੱਡੀ ਫੁੱਲ ਆ ਹਨਾ।
ਬਾਹਲੀ ਡਾਕਟਰ ਨਿਆਇ ਚੰਗੀ ਆ ਬਹਿਰ ਯਾਰ।
ਨਾੜਾ ਨੂੜਾ ਫੁੱਲ ਚੰਗੇ, ਆਰਡਰ ਕਮਾਲ ਦਾ, ਹਜੇ ਕੱਚੀ ਆ, ਦਿਨ ਲੈਂਦੀ ਆ ਬਾਈ, ਉਹਦੇ ਨਾਲ ਆਰਡਰ ਜਿਹੜਾ ਹੋਰ ਹੀ ਵਧੀਆ ਤਿਆਰ।
ਹਾਂ ਡਾਕਟਰ, ਉਦੋਂ ਤਾਂ ਬਹਿਰ ਨੇ ਬਣਨਾ ਹੀ ਬਹੁਤ ਆ। ਬਾਕੀ ਮੂੰਹ ਮੱਥਾ ਦਿਖਾ ਡਾਕਟਰ ਸਮਾਰ ਕੇ ਇਹਨਾਂ ਦਾ।
ਸਹੀ ਗੱਲ ਆ, ਫੇਸ ਬੜਾ ਚੰਗਾ ਹਨਾ।
ਬਾਕੀ ਡਾਕਟਰ ਯਾਰ ਮੂੰਹ ਦੇ ਬੱਚੀਆਂ ਵਰਗਾ ਮੂੰਹ ਹੋ, ਕੋਈ ਐ ਨਹੀਂ ਕਹਿ ਸਕਦੇ।
ਸਹੀ ਗੱਲ ਆ ਬਾਈ।
ਦੇਖ ਕੱਦ ਕੁੱਦ ਬਹੁਤ ਹੈ, ਵਜਨ ਬਹੁਤ ਹੈ, ਚਮਕ ਬੜੀ ਆ ਬਹਿਰ ਚ।
ਮੁੱਲ ਜਾਇਜ਼ ਹੋ?
ਮੁੱਲ ਡਾਕਟਰ ਜਾਇਜ਼ ਕਰਾਂਗੇ ਆਪਾਂ, ਮੁੱਲ ਤਾਂ ਵੱਡੇ ਕਰਦੇ ਨਹੀਂ ਯਾਰ, ਉਹ ਤਾਂ ਗੱਲ ਹੀ ਨਹੀਂ ਆਪਾਂ ਵੀ ਲੱਖ ਸਵਾ ਲੱਖ ਮੰਗਾਂਗੇ ਯਾਰ।
ਬਹੁਤ ਠੀਕ ਆ ਬਾਈ।
ਆਪਣੇ ਮੁੱਲ ਪਹਿਲਾਂ ਵੀ ਜਾਇਜ਼ ਹੁੰਦੇ ਆ, ਮੁੱਲ ਅੱਗੇ ਨੂੰ ਵੀ ਜਾਇਜ਼ ਹੋਣਗੇ ਅੱਜ।
ਬਹੁਤ ਠੀਕ ਆ,
ਬਾਕੀ ਆਏ ਆ ਡਾਕਟਰ ਯਾਰ, ਏਡੀ ਬਹਿਰ ਮਿਲਦੀ ਨਹੀਂ, ਲੋਕ ਨਾ 1.5-1.5 ਲੱਖ ਮੁੱਲ ਕਰੀ ਰਹੇ ਆ ਬਹਿਰਾਂ ਦੇ।
ਸਹੀ ਗੱਲ ਆ ਬਾਈ।
ਹਾਂ, ਬਾਕੀ ਊਂ ਦਿਖਾਏ ਡਾਕਟਰ ਤਾਂ ਤੋਂ ਸਲੀਨ ਵਰਗੀ ਆ, ਕੋਈ ਐ ਨਹੀਂ ਕਹਿ ਸਕਦਾ ਵੀ ਬੰਦਾ ਖੁਸ਼ਕ ਆ।
ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ, ਬਾਕੀ ਐਂ ਦਿਖਾ ਦੇ ਲੈ, ਪੱਧਰੀ ਪੁੱਧਰੀ ਬਹੁਤ ਹੈ, ਪਿੱਠ ਪੂੜਾ ਬੜਾ ਚੰਗਾ ਹੈ।
ਕਿਆ ਬਾਤ, ਸਹੀ ਗੱਲ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਠੰਡੀ ਸੀਲ ਬਹੁਤ ਆ, ਲੈ ਜਿੱਧਰ ਦੀ ਮਰਜ਼ੀ ਵਹਿਆ ਤਾਂ ਗੱਭਣ ਥੱਲੇ ਵਹਿਆ ਡਾਕਟਰ, ਲੈ ਜਮਾ ਹੀ ਨਹੀਂ ਕਹਿੰਦੀ ਕੋ।
ਕਹਿਣਾ ਕੁਛ ਨਹੀਂ ਕਰਮ ਵਾਲੀ ਨੇ ਹਨਾ। ਕਿਆ ਬਾਤ।
ਬਾਕੀ ਨਾੜਾਂ ਨੂੜਾਂ ਬਹੁਤ ਆ ਡਾਕਟਰ, ਬਾਕੀ ਮੂੰਹ ਮੱਥਾ ਦਿਖਾ ਦੇ ਸਮਾਰ ਕੇ ਦਾ, ਮੂੰਹ ਮਾ ਬਹੁਤ ਚੰਗਾ, ਕੱਦ ਵਜਨ ਬਹੁਤ ਆ, ਪਿੱਛਾ ਪੁੱਛਾ ਬੜਾ ਉੱਚਾ ਬੈਠ ਦਾ।
ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ, ਮੇਰੇ ਦੇ ਬਰਾਬਰ ਦੇ ਮੋਢੇ ਦੇ ਬਰਾਬਰ ਤੇ ਬੈਠ ਹੈ।
ਲੈ ਬਾਈ, ਕਿਆ ਬਾਤ ਆ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।